ਵਾਹ ਬਾਈ, ਇਕੱਠੇ ਆ ਤੂੰ ਸਾਰੇ।
ਲੰਬਾਈ ਘੱਟ ਲਓ।
ਮੈਡੀਕਲ ਚ।
ਅਰੇ ਅੱਗੇ ਤੋਰ ਲਿਓ ਜੀ।
ਚੌੜ ਕਰ ਲਓ। ਲੰਬਾਈ ਕਰ ਲਓ, ਲੰਬਾਈ।
2 ਮਿੰਟ। ਕੁੜੀਆਂ ਨੂੰ ਇੱਕ ਜਗ੍ਹਾ ਇਕੱਠੇ ਕਰ ਲਓ।
ਗੱਡੀ 'ਚ ਬਿਠਾਉਣਾ ਇਹਨਾਂ ਨੂੰ।
ਦੇ ਵਿੱਚ ਕੁਝ ਲੋਕਾਂ ਦੀ ਗ੍ਰਿਫਤਾਰੀ, ਕੀ ਪੂਰਾ ਮਾਮਲਾ?
ਜਿਵੇਂ ਕਿ ਤੁਸੀਂ ਜਾਣਦੇ ਹੋ ਜੀ, ਫਰੀਦਕੋਟ ਪੁਲਿਸ ਹਮੇਸ਼ਾ ਹੀ ਮੁਸਤੈਦੀ ਨਾਲ ਕੰਮ ਕਰਦੀ ਹੈ। ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਬੜੀ ਸਟ੍ਰਿਕਟ ਡਾਇਰੈਕਸ਼ਨਸ ਨੇ ਇਸ ਮਸਲੇ ਦੇ ਵਿੱਚ। ਕੱਲ ਇੱਕ ਸਾਡੇ ਐਸਐਚਓ ਸਦਰ ਹੈਗੇ ਨੇ, ਉਹਨਾਂ ਦੇ ਧਿਆਨ ਦੇ ਵਿੱਚ ਇੱਕ ਮਸਲਾ ਆਇਆ ਸੀਗਾ ਕਿ ਗੈਂਗ ਹੈਗਾ, ਉਹ ਇੱਥੇ ਬਲੈਕਮੇਲ ਕਰ ਰਿਹਾ ਹੈਗਾ ਜੀ ਲੋਕਾਂ ਨੂੰ ਤੇ ਇੱਕ ਬੜੇ ਸੈਂਸਿਟਿਵ ਜਿਹੇ ਮੈਟਰਸ ਦੇ ਵਿੱਚ ਬਣਾ ਕੇ, ਝੂਠੀਆਂ ਸਟੋਰੀਆਂ ਬਣਾ ਕੇ ਉਹਨਾਂ ਤੋਂ ਪੈਸੇ ਐਕਸਟੋਰਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤੇ ਇਹਦੇ ਵਿੱਚ ਹੀ ਕੱਲ ਐਸਐਚਓ ਸਦਰ ਤੇ ਡੀਐਸਪੀ ਸਿਟੀ ਵੱਲੋਂ ਬੜੇ ਹੀ ਅੱਛੀ ਤਰ੍ਹਾਂ ਨਾਲ ਕੰਮ ਕਰਦੇ ਹੋਏ ਇੱਕ ਗਿਰੋਹ ਨੂੰ ਕਾਬੂ ਕੀਤਾ ਗਿਆ ਹੈ, ਜਿਹਦੇ ਵਿੱਚ 6 ਜਣੇ ਨੇ, ਤਿੰਨ ਉਹਦੇ ਵਿੱਚ ਬੰਦੇ ਨੇ ਤੇ ਤਿੰਨ ਲੇਡੀਜ਼ ਨੇ ਉਹਦੇ। ਤੇ ਉਹਨਾਂ ਦੇ ਘਰੋਂ ਮਤਲਬ 8 ਲੱਖ ਰੁਪਏ ਦੀ ਉਹਨਾਂ ਨੇ ਕਿਸੇ ਬੰਦੇ ਨੂੰ ਬਲੈਕਮੇਲ ਕਰ ਰਹੇ ਸੀਗੇ, ਉਹਨੂੰ ਸ਼ੋਅ ਕਰ ਰਹੇ ਸੀਗੇ ਵੀ ਉਹਦੇ ਕੋਲ ਇਹਨਾਂ ਕੋਲ ਵੀਡੀਓਜ਼ ਹੈਗੀਆਂ ਨੇ ਤੇ ਉਹਨੂੰ ਬਲੈਕਮੇਲਿੰਗ ਦਾ ਕਾਫੀ ਨੈਟਵਰਕ ਚਲਾ ਰਹੇ ਸੀਗੇ। 15 ਲੱਖ ਰੁਪਏ ਦੀ ਡਿਮਾਂਡ ਕੀਤੀ ਜਾ ਰਹੀ ਸੀ ਤੇ 15 ਲੱਖ ਦੀ ਡਿਮਾਂਡ ਹੋਈ ਸੀਗੀ, ਬਾਅਦ ਚੋਂ ਨੈਗੋਸੀਏਸ਼ਨ ਕਰਕੇ 8 ਲੱਖ ਰੁਪਏ ਇਹਨਾਂ ਤੋਂ ਮੰਗਿਆ ਗਿਆ ਸੀਗਾ। ਤੇ ਕੱਲ ਲੇਟ ਈਵਨਿੰਗ ਐਸਐਚਓ ਸਦਰ ਨੇ ਤੇ ਡੀਐਸਪੀ ਸਿਟੀ ਇਹਨਾਂ ਵੱਲੋਂ ਇਸ ਗਿਰੋਹ ਨੂੰ ਅਰੈਸਟ ਕੀਤਾ ਗਿਆ ਹੈਗਾ ਤੇ 6 ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ। ਇਹਨਾਂ 6 ਜਣਿਆਂ ਨੂੰ, ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਏਗਾ ਤੇ ਇਹਨਾਂ ਦਾ ਫਰਦਰ ਰਿਮਾਂਡ ਦਿੱਤਾ ਜਾਏਗਾ ਅੱਗੇ ਫਰਦਰ ਇਨਵੈਸਟੀਗੇਸ਼ਨ ਨੂੰ ਚਲਾਉਣ ਵਾਸਤੇ।
ਸਰ, ਜਿਹੜੇ ਸ਼ਿਕਾਇਤਕਰਤਾ ਵੱਲੋਂ ਜਿਹੜੀ ਇਹ ਰਕਮ ਮੰਗੀ ਗਈ ਸੀ, ਦਿੱਤੀ ਜਾ ਚੁੱਕੀ ਸੀ ਇਹਨਾਂ ਨੂੰ ਬਲੈਕਮੇਲ?
ਤੇ ਮੌਕੇ ਦੇ ਉੱਤੇ ਪੈਸੇ ਦਿੱਤੇ ਜਾ ਰਹੇ ਸੀ ਕਿਉਂਕਿ ਸ਼ਿਕਾਇਤਕਰਤਾ ਰੈਗੂਲਰਲੀ ਪੁਲਿਸ ਦੇ ਨਾਲ ਇਨ ਟੱਚ ਦੇ ਵਿੱਚ ਸੀਗਾ ਤੇ ਉਹ ਸਾਰਾ ਪੈਸਾ ਰਿਕਵਰ ਕੀਤਾ ਗਿਆ ਹੈਗਾ ਟਰੈਪ ਕਰਕੇ ਪੁਲਿਸ ਵੱਲੋਂ।
ਸਰ, ਇਹਨਾਂ ਦਾ ਕੋਈ ਪੋਲੀਟੀਕਲ ਕਨੈਕਸ਼ਨ?
ਨਹੀਂ, ਇਦਾਂ ਦਾ ਕੋਈ ਪੋਲੀਟੀਕਲ ਕਨੈਕਸ਼ਨ ਐਜ਼ ਸੱਚ ਨਹੀਂ ਹੈ, ਬਟ ਫਰਦਰ ਕਿਉਂਕਿ ਹਜੇ ਬਿਲਕੁਲ ਹੀ ਨੇਸੈਂਟ ਸਟੇਜਸ ਆਫ ਇਨਵੈਸਟੀਗੇਸ਼ਨ ਹੈ, ਫਰਦਰ ਇਨਵੈਸਟੀਗੇਸ਼ਨ ਹੋ ਰਹੀ ਹੈ। ਅੱਜ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਇਹਨੂੰ ਅੱਗੇ ਕਾਫੀ ਇਨਵੈਸਟੀਗੇਟ ਕੀਤਾ ਦੇ ਕੋਈ ਮੈਂਬਰ ਹੈਗੇ ਨੇ, ਉਹਨਾਂ ਨੂੰ ਇਹਨਾਂ ਵੱਲੋਂ ਬਲੈਕਮੇਲ ਕੀਤਾ ਗਿਆ ਸੀਗਾ ਵੀ ਟਰਸਟ ਦੇ ਵਿੱਚ ਕੋਈ ਮਤਲਬ ਟਰਸਟ ਦੇ ਨਾਲ ਕੋਈ ਰਿਲੇਟਡ ਮੈਟਰ ਦੇ ਵਿੱਚ ਉਹਨਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀਗਾ। ਸੋ ਫਿਰ ਉਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ ਵੀ ਅਨਨੈਸੈਸਰੀ ਟਰਸਟ ਦੀ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਹਨਾਂ ਦੀ ਪਰਸਨਲੀ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਇਸ ਕਰਕੇ ਹੀ ਇਹ ਸਾਰਾ ਨੈਕਸਸ ਬ੍ਰੇਕ ਕੀਤਾ ਗਿਆ ਕੱਲ੍ਹ ਪੁਲਿਸ ਵੱਲੋਂ।
ਕੋਈ ਹਨੀ ਟ੍ਰੈਪ ਦਾ ਮਾਮਲਾ ਵੀ ਸਾਹਮਣੇ?
ਨਹੀਂ, ਹਨੀ ਟਰੈਪ ਦਾ ਐਜ਼ ਸੱਚ ਨਹੀਂ ਹੈਗਾ ਜੀ ਇਹਦਾ।
ਕੋਈ ਐਕਚੁਅਲ ਉਹਨਾਂ ਦੀ ਵੀਡੀਓ ਵੀ ਕੋਈ ਇਹਨਾਂ ਕੋਲ ਸੀਗੀ ਜਾਂ ਕੋਈ ਵੈਸੇ ਹੀ ਕੱਲ ਸਿਰਫ ਡਰਾ ਰਹੇ ਸੀ?
ਇਹ ਸਿਰਫ ਹਜੇ ਤੱਕ ਜਿੰਨਾ ਕੁ ਪਾਇਆ ਗਿਆ, ਸਿਰਫ ਡਰਾ ਰਹੇ ਸੀਗੇ ਜੀ, ਤੇ ਇਸੇ ਕਰਕੇ ਉਹ ਮਦਈ ਵੀ ਸ਼ੁਰੂ ਤੋਂ ਹੀ ਚੁਕੰਨੇ ਸੀ। ਉਹਨਾਂ ਨੂੰ ਪਤਾ ਸੀਗਾ ਵੀ ਐਸਾ ਕੋਈ ਮਸਲਾ ਨਹੀਂ ਹੈ। ਉਹਨਾਂ ਨੇ ਤਾਂ ਹੀ ਪੁਲਿਸ ਨੂੰ ਕੌਨਫੀਡੈਂਸ ਦੇ ਵਿੱਚ ਲਿੱਤਾ ਸੀਗਾ ਕੱਲ੍ਹ।
ਹੁਣ ਟੋਟਲ ਕਿੰਨੀ ਗ੍ਰਿਫਤਾਰੀਆਂ ਇਸ ਵਿੱਚ ਹੋ ਚੁੱਕੀਆਂ?
6 ਬੰਦੇ ਗ੍ਰਿਫਤਾਰ ਹੋ ਚੁੱਕੇ ਨੇ ਜੀ, ਤੇ ਫਰਦਰ ਅੱਜ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਏਗਾ and next course of investigation ਜਾਰੀ ਹੈਗੀ, ਜੋ ਵੀ ਨੈਕਸਟ।
ਸਰ, ਜਿਹੜੀਆਂ ਮਹਿਲਾਵਾਂ ਇਸ ਵਿੱਚ ਅਰੈਸਟ ਕੀਤੀਆਂ ਨੇ, ਉਹਨਾਂ ਦਾ ਕੀ ਰੋਲ ਸੀ?
ਮਹਿਲਾਵਾਂ ਵੀ ਇੱਕ ਗੈਂਗ ਦਾ ਪਾਰਟ ਸੀਗੀਆਂ ਜੀ। ਇਹਨਾਂ ਨੂੰ ਜਾਣ ਕੇ ਇਹਨਾਂ ਨੂੰ ਹਰਾਸ ਕਰਨ ਵਾਸਤੇ ਇੱਕ ਆਪਰੇਟ ਕਰ ਰਹੀਆਂ ਸੀਗੀਆਂ, ਤੰਗ ਪਰੇਸ਼ਾਨ ਕਰਨ ਵਾਸਤੇ ਅਨਨੈਸੈਸਰੀਲੀ।